ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ। ਬਾਬਾ ਜੀ ਕੋਲ ਗਾਂ ਜੀ ਦੇਸੀ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਬਾਬਾ ਜੀ ਤੋਂ ਆਪਾਂ ਤੇ ਕਰਦੇ ਆਪਾਂ ਬਾਬਾ ਜੀ ਨਾਲ ਗੱਲਬਾਤ। ਬਾਬਾ ਜੀ ਵਾਕਈ ਘੋੜੀਆਂ ਦਾ ਵੀ ਸ਼ੌਕੀਨ ਆ, ਠੀਕ ਹੈ ਜੀ। ਇੱਕ ਅੰਦਰ ਖੜਾ ਤੇ ਇੱਕ ਆ ਬੈਠਾ, ਇੱਕ ਉਹ ਅੰਦਰ ਖੜਾ ਜੀ, ਠੀਕ ਆ। ਕਰਦੇ ਆਪਾਂ ਬਾਬਾ ਜੀ ਨਾਲ ਗੱਲਬਾਤ, ਲੈਨੇ ਜੀ ਜਾਣਕਾਰੀ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਪਿੰਡ?
ਗਹਿਲ ਹੈ ਜੀ।
ਜ਼ਿਲ੍ਹਾ?
ਬਰਨਾਲਾ।
ਨੰਬਰ ਬਾਬਾ ਜੀ?
ਆਪਣਾ ਨੰਬਰ ਹੈਗਾ 90410 34503।
ਹਾਂਜੀ। ਠੀਕ ਹੈ ਜੀ। ਹਾਂਜੀ ਬਾਬਾ ਜੀ, ਗਾਂ ਦੀ ਜਾਣਕਾਰੀ ਦਿਓ ਜੀ, ਕਿੱਦੋਂ ਸੂਈ ਹੈ ਜੀ ਇਹ?
ਇਹ ਰਾਤ ਹੀ ਸੂਈ ਆ ਬਾਬਾ।
ਰਾਤ ਸੂਈ ਹੈ ਜੀ?
ਹਾਂਜੀ।
ਠੀਕ ਹੈ ਜੀ। ਮਗਰ ਬਾਈ ਜੀ? ਬਾਬਾ ਜੀ?
ਇਹ ਬੱਚਾ ਜੀ।
ਮਗਰ ਬੱਸਾ ਜੀ।
ਹਾਂਜੀ।
ਦੇਖ ਸਕਦੇ ਹੋ ਕਿੰਨਾ ਸੋਹਣਾ ਤੇ ਕਿੰਨਾ ਪਿਆਰਾ, ਮਾੜਾ ਜਿਹਾ ਦਿਖਾਓ ਜੀ ਫੇਸ ਇਹਦਾ, ਬੱਸੇ ਦਾ ਜੇ।
ਬੱਚਾ ਦਾ ਹੁਣੀ ਸਾਹਣ ਐਨ ਇੱਕ ਨੰਬਰ ਪੂਰਾ ਐਨ।
ਸਹੀ ਗੱਲ।
ਮੰਨ ਲਾ।
ਠੀਕ ਹੈ ਜੀ। ਤੇ ਠੀਕ ਹੈ ਜੀ।
ਬਹੁਤ ਪਿਆਰਾ ਬੱਚਾ।
ਹਾਂਜੀ ਬਾਬਾ ਜੀ, ਦੁੱਧ ਦੀ ਜਾਣਕਾਰੀ ਦਿਓ ਜੀ, ਇਹਦੇ ਕਿੰਨਾ ਦੁੱਧ ਦਿੱਤਾ ਪਿਛਲੇ
ਦੁੱਧ ਬਾਬਾ ਜੀ ਇਹ ਦੇ ਦਿੰਦੀ ਹੈ 10 ਕਿਲੋ।
10 ਕਿਲੋ?
ਹਾਂ।
ਠੀਕ ਹੈ।
ਜੇ ਸੇਵਾ ਵਧੀਆ ਹੋ ਜੇ 10 ਕਿਲੋ।
ਹਾਂਜੀ।
ਜੇ ਮੰਨ ਲਓ ਤੁਸੀਂ ਪੱਠੇ ਦੱਥਿਆਂ ਨਹੀਂ ਲੈਣਾ ਤਾਂ 8 ਕਿਲੋ ਤਾਂ ਡਿੱਗਦੀ ਨਹੀਂ ਇਹ।
ਠੀਕ ਹੈ, ਠੰਡੀ ਸੀਲ?
ਠੰਡੀ ਸੀਲ ਦਾ ਬਾਬਾ ਵੀ ਬੱਚੇ ਨੂੰ ਭਾਵੇਂ ਪਰਾਂ ਬੰਨ੍ਹ ਦੋ।
ਅੱਛਾ ਜੀ।
ਤੁਸੀਂ ਆਵਦਾ ਨਿਆਣਾ ਲਿਆਓ ਕੋਈ।
ਹਾਂਜੀ।
ਬਾ ਨਿਆਣਾ ਚੰਘਾ ਦਿਓ ਇਹਨੂੰ।
ਅੱਛਾ ਜੀ।
ਤੇ ਚੋ ਲਓ।
ਠੀਕ ਹੈ ਜੀ।
ਹਾਂ।
ਲਓ ਭਰਾ, ਦੇਖ ਸਕਦੇ ਹੋ ਲੇਵਾ ਲੂਵਾ ਸੁੱਖ ਨਾਲ ਕਰਮਾਂ ਵਾਲੀ ਦਾ।
ਇਹ ਜਿਵੇਂ ਮਰਜੀ ਬਾਬਾ ਇਹਨੂੰ ਦੇਖ ਹੱਥ ਫੇਰੀ ਜਾ, ਇਹਨੇ ਪੂਛ ਚੱਕੀ ਜਾਣੀ ਆ।
ਠੀਕ ਹੈ ਜੀ।
ਧੌਣ ਸਿੱਟੀ ਜਾਣੀ ਆ।
ਠੀਕ ਹੈ ਜੀ।
ਜਿੱਥੇ ਮਰਜੀ ਇਹਦੇ ਜਿਵੇਂ ਮਰਜੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ ਹੁੰਦਾ।
ਥਣ ਥੁਣ ਬਾਬਾ ਜੀ ਓਕੇ ਜਮਾ?
ਸਾਰੇ ਬਾਬਾ ਲੈ।
ਲਓ ਜੀ, ਦੇਖ ਸਕਦੇ ਹੋ। ਠੀਕ ਹੈ ਜੀ। ਚਾਹੇ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਜੀ।
ਹਾਂ, ਜਿਵੇਂ ਮਰਜੀ ਬਾਬਾ।
ਠੀਕ ਹੈ ਜੀ।
ਮੰਨ ਲਾ ਜਿਵੇਂ ਆਪਾਂ ਕਹਿੰਦੇ ਵੀ ਗਊ ਵਰਗਾ, ਇਹ ਵਾਕਈ ਗਊ ਵਰਗੀ ਹੋਈ ਆ।
ਸਹੀ ਗੱਲ ਹੈ ਜੀ, ਬੜੀ ਠੰਡੀ ਸੀਲ ਹੈ ਜੀ।
ਬਾਹਲੀ ਜ਼ਿਆਦੇ।
ਦੇਖੋ ਜੀ।
ਚਾਹੇ ਇਹ ਝੂਟੀ ਜਾਣ, ਨਿਆਣੇ ਝੂਟੀ ਜਾਣ, ਜੋ ਮਰਜੀ ਜਿਵੇਂ ਮਰਜੀ ਕਰੀ ਜਾਣ।
ਠੀਕ ਹੈ ਜੀ।
ਇਹਨੂੰ ਕੋਈ ਲੈਣਾ ਦੇਣਾ ਨਹੀਂ ਕਿਸੇ ਚੀਜ਼ ਨਾਲ।
ਠੀਕ ਹੈ ਜੀ, ਠੀਕ ਹੈ।
ਆ ਚੱਟੀ ਜਾਂਦੀ ਹੈ।
ਤੇ ਰੇਟ?
ਰੇਟ ਬਾਬਾ ਜੀ ਆਪਾਂ ਫੋਨ ਤੇ ਹੀ ਕਰਾਂਗੇ।
ਠੀਕ ਹੈ ਜੀ, ਤੋਰ ਕੇ ਦਿਖਾਓਗੇ ਜੀ?
ਹਾਂਜੀ, ਜ਼ਰੂਰ ਜ਼ਰੂਰ।
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਆ ਦੇਸੀ ਗਾਂ, ਅੱਜ ਕੱਲ ਦਵਾਈਆਂ ਦਵੂਈਆਂ 'ਚ ਇਹਦਾ ਘਿਓ ਵੀ ਪੈਂਦਾ ਤੇ ਦੁੱਧ ਬਹੁਤ ਚੰਗਾ।
ਬਾਬਾ ਇਹਦਾ ਘਿਓ ਮੰਨ ਲਾ ਕਿ ਇਹਨੂੰ ਜ਼ੁਕਾਮ ਨਾ ਹਟਦਾ ਹੋਵੇ।
ਹਾਂਜੀ ਹਾਂਜੀ।
ਇਹਦਾ ਘਿਓ ਗਰਮ ਕਰੋ।
ਹਾਂਜੀ।
ਰੋਜ਼ ਸ਼ਾਮ ਨੂੰ ਪੈਣ ਲੱਗੇ ਦੋ ਬੂੰਦਾਂ ਉਧਰ ਤੇ ਦੋ ਉਧਰ ਪਾ ਲਓ।
ਠੀਕ ਹੈ ਜੀ।
ਤੇ ਜ਼ੁਕਾਮ ਦੀ ਜੜ ਹੀ ਨਹੀਂ ਰਹਿੰਦੀ।
ਠੀਕ ਹੈ ਜੀ। ਬਾਬਾ ਜੀ, ਤੋਰ ਕੇ ਦਿਖਾ ਦਿਓ ਜੀ।
ਆਜਾ ਪੁੱਤ।
ਲਓ ਜੀ, ਦੇਖ ਸਕਦੇ ਹੋ, ਚਾਹੇ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਓ। ਬਾਬਾ ਜੀ ਕਹਿੰਦਾ ਪੂਰੀ ਠੰਡੀ ਸੀਲ ਆ ਜੀ। ਤੇ ਮਗਰ ਗੱਲ ਕਰ ਬੱਸਾ ਦਿੱਤਾ ਤੇ ਬੱਸੀ ਦਿੰਦੀ ਤੇ ਕਿਆ ਬਾਤ ਸੀ। ਲਓ ਜੀ, ਲੰਮੀ ਤੋਰਤੀ ਬਾਬਾ ਜੀ ਨੇ। ਤੇ ਬਾਬਾ ਜੀ ਆ ਸਾਹਮਣੇ ਲੈ ਜਾਓ ਮਾੜਾ, ਲੇਵਾ ਲੂਵਾ ਚੰਗੀ ਤਰ੍ਹਾਂ ਦਿਖਾ ਦਿੰਦੇ ਆਪਾਂ ਚਾਰੇ ਪਾਸਿਆਂ ਤੋਂ। ਲਓ ਜੀ, ਬੱਚਾ ਵੀ ਜਾ ਰਿਹਾ ਜੀ ਮਗਰ ਬੱਸਾ। ਰੋਕ ਲਓ ਜੀ ਬਾਬਾ ਜੀ ਇੱਥੇ। ਲੈ ਲੇਵਾ ਲੂਵਾ ਦਿਖਾ ਦੇ ਸਮਾਰ ਕੇ। ਬਸ ਬੱਸੇ ਨੂੰ ਫੜ ਲਓ ਜੀ ਮਾੜਾ ਜਿਹਾ। ਮਾੜਾ ਜਿਹਾ ਫੜ ਲਓ ਬੱਸੇ ਨੂੰ। ਲਓ ਜੀ, ਦੇਖ ਸਕਦੇ ਹੋ ਭਰਾ ਲੇਵਾ, ਕਿਆ ਬਾਤ ਹੈ। ਪਿੰਡ ਗਹਿਲਾਂ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਠੀਕ ਹੈ ਜੀ।
ਲਓ ਜੀ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਇੰਨੀ ਠੰਡੀ ਸੀਲ ਆ, ਗੱਲਾਂ ਹੀ ਛੱਡ ਦੋ। ਤੇ ਰੇਟ ਬਾਬਾ ਜੀ ਕਹਿੰਦੇ ਫੋਨ ਤੇ ਕਰਾਂਗੇ ਜੀ। ਠੀਕ ਹੈ ਜੀ, ਬਾਬਾ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.